ਲੈ।
ਸਾਧ ਇਕੱਠੇ ਹੋ ਕੇ ਨਾਲੇ ਸੰਗ ਬਾਬਲਾ ਵੇ ਜਾ ਕੇ ਦੇਖ ਲੈ। ਆ ਗਏ ਸਾਧ ਇਕੱਠੇ ਹੋ ਕੇ ਨਾਲੇ ਸੰਗ ਬਾਬਲਾ ਵੇ ਜਾ ਕੇ ਦੇਖ ਲੈ।
ਗੱਲ ਸੁਣ ਗੁੱਸਾ ਬਾਦਸ਼ਾਹ ਨੂੰ ਚੜਿਆ।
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 ਤੇਗ ਫੜ ਕੇ ਕਚਹਿਰੀ ਵਿੱਚ ਖੜਿਆ।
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 ਉਹ ਅੱਗੇ ਲਿਖੂ ਮਨਜੀਤ ਪਰ ਸੰਗ ਬਾਬਲਾ ਵੇ ਜਾ ਕੇ ਦੇਖ ਲੈ। ਆ ਗਏ ਸਾਧ ਇਕੱਠੇ ਹੋ ਕੇ ਨਾਲੇ ਸੰਗ ਬਾਬਲਾ ਵੇ ਜਾ ਕੇ ਦੇਖ ਲੈ।
ਸਾਧ ਇਕੱਠੇ ਹੋ ਕੇ ਨਾਲੇ ਸੰਗ ਬਾਬਲਾ ਵੇ ਜਾ ਕੇ ਦੇਖ ਲੈ। ਆ ਗਏ ਸਾਧ ਇਕੱਠੇ ਹੋ ਕੇ ਗੁੱਗੇ ਸੰਗ ਬਾਬਲਾ ਵੇ ਜਾ ਕੇ ਦੇਖ ਲੈ।
ਉਹ ਜੱਟਾਂ ਸਿਰਾਂ ਉੱਤੇ ਕਾਲੇ ਜੋ ਪਤੰਗ ਬਾਬਲਾ ਵੇ ਜਾ ਕੇ ਉਹ ਚਾਰ ਪੈਸੇ ਧੇਲੇ ਤੋਂ ਵੀ ਹੁੰਦੇ ਨੰਗ ਬਾਬਲਾ ਵੇ
ਦੇਖ ਲੈ। ਜਾ ਕੇ ਦੇਖ ਲੈ।
ਉਹ ਸਾਧ ਪੈਸੇ ਧੇਲੇ ਤੋਂ ਵੀ ਹੁੰਦੇ ਤੰਗ ਬਾਬਲਾ ਵੇ
ਜਾ ਕੇ ਦੇਖ ਲੈ।
ਜਦੋਂ ਸਿਲੀਅਰ ਨੇ ਦੱਸਿਆ ਜਾ ਕੇ, ਪਿਤਾ ਜੀ ਤੁਸੀਂ ਸਾਹੇ ਚਿੱਠੀ ਤੇ ਲਿਖਿਆ ਸੀ ਸਵਾ ਸਿਰ ਖਸਖਾਸ, ਕੱਲੇ ਕੱਲੇ ਦਾਣੇ ਵਾਲਾ ਟੱਲਾ ਟੱਲਾ ਘੋੜਾ, ਟੱਲਾ ਟੱਲਾ ਉਹ ਸਵਾਰ, ਇੰਨੀ ਬਰਾਤ ਮੰਗੀ ਸੀ। ਤੇ ਗੁੱਗਾ ਪੀਰ ਪੰਜ ਸੱਤ ਸਾਧ ਨਾਲ ਆ, ਸਿਹਰੇ ਲੱਗੇ ਹੋਏ ਆ, ਮੈਨੂੰ ਵਿਆਹੁਣ ਵਾਸਤੇ ਆਇਆ, ਕਾਲੇ ਬਾਗਾਂ ਵਿੱਚ ਧੂਏ ਪਾ ਕੇ ਬੈਠੇ। ਆਪਾਂ ਰਾਜਪੂਤ ਸੀ, ਬਾਦਸ਼ਾਹਾਂ ਦੇ ਵਾਂਗ ਗੁੱਗਾ ਪੀਰ ਵਿਆਹੁਣ ਵਾਸਤੇ ਨਹੀਂ ਆਇਆ। ਤੇ ਛਿੰਜੀ ਰਾਜੇ ਨੂੰ ਕਰੋਧ ਆ ਗਿਆ, ਕਹਿੰਦਾ ਜਬੇ ਬਾਣ ਲਾਗੇ ਤਵੇ ਰੋਸ ਜਾਗੇ, ਧਾਮੜਾਂ ਨੂੰ ਅੱਗ ਤੇ ਮਰਦਾਂ ਨੂੰ ਮਿਹਣਾ, ਜਿੰਦ ਦੀ ਮੌਤ ਦਾ ਸਵਾਲ ਹੋ ਗਿਆ। ਉਸੇ ਵੇਲੇ ਛਿੰਜੀ ਰਾਜਾ ਕਰੋਧ ਵਿੱਚ ਆ ਗਿਆ, ਨੰਗੀ ਤਲਵਾਰ, ਨੰਗੀ ਤੇਗ, ਪਾਨਾਂ ਦਾ ਬੀੜਾ, ਰਾਜਾ ਧੂ ਕੇ ਧਰੇ ਮੈਦਾਨ। ਕਹਿੰਦਾ ਹੋਵੇ ਕੋਈ ਜਾਮਾਵੰਦ ਸੂਰਮਾ ਮੇਰੀਆਂ ਫੌਜਾਂ ਦਾ, ਤੇਗ ਨੂੰ ਕਰੇ ਬਿਆਨ, ਜਾਂ ਤਾਂ ਗੁੱਗੇ ਨੂੰ ਬੰਨ੍ਹ ਕੇ ਲਿਆਵੇ, ਨਹੀਂ ਤੇ ਮਾਰ ਕੇ ਆਵੇ ਥਾਂ।
ਕਹਿੰਦੇ ਜਾਂ ਦੁੱਖ ਜ਼ਿਆਦਾ ਦਾਦਕੇ ਜਾਂ ਨਾਨਕੇ। ਉੱਠਿਆ ਰਾਹ ਕਟੋਗਾ ਬੁੱਢਾ ਜਰਨੈਲ ਸਿੱਲੀਆ ਦਾ ਨਾਨਾ, ਕਹਿੰਦਾ ਆਖੋ ਦਾ ਆਖੋਂ ਦਾ ਗੁੱਗੇ ਨੂੰ ਬੰਨ ਕੇ ਲਿਆਵਾਂ, ਨਹੀਂ ਤੇ ਮਾਰ ਕੇ ਆਵਾਂ ਥਾਂ। ਬੁੱਢਾ ਜਰਨੈਲ ਇੱਕ ਉੱਠਿਆ ਦਲੇਰ ਹੋ ਕੇ, ਕਰਾਮਾਤ ਪੂਰੀ ਰਾਹ ਗੁੱਗੇ ਬਲਵਾਨ ਵਿੱਚ, ਪਾਨਾ ਦਾ ਤੇ ਬੀੜਾ ਉਹਨੇ ਚੁੱਕਿਆ ਕਚਹਿਰੀ ਵਿੱਚੋਂ, ਕਰਦਾ ਹੈ ਝੱਟ ਨੰਗੀ ਤੇਗ ਨੂੰ ਮਿਆਨ ਵਿੱਚ। ਕਹਿੰਦਾ ਬੰਨ ਕੇ ਲਿਆਵਾਂ ਕਿ ਮੈਂ ਮਾਰ ਆਵਾਂ ਸਾਰਿਆਂ ਨੂੰ। ਆ ਗਿਆ ਕਰੰਟ ਉਸ ਸੂਰਮੇ ਜਵਾਨ ਵਿੱਚ, ਬਾਗ ਵਿੱਚ ਝੰਡੇ ਗੱਡੀ ਬੈਠੇ ਮਨਜੀਤ ਸਿੰਘਾ, ਲੱਗ ਜੂਗਾ ਪਤਾ ਸੂਰਵੀਰਾਂ ਦਾ ਮੈਦਾਨ ਵਿੱਚ। ਰਾਤ ਕੂਏ ਨੇ ਬਾਗ ਦੀ ਚੜ੍ਹਾਈ ਕਰ ਲਈ। ਬਾਗ ਦੇ ਨਜ਼ਦੀਕ ਆ ਕੇ ਸੋਚਿਆ ਕਿ ਗੁੱਗੇ ਪੀਰ ਨੂੰ ਕਿਸ ਤਰ੍ਹਾਂ ਮਾਰਨਾ। ਇੱਛਾ ਧਾਰੀ ਦੇਹ ਪਲਟਾਲੀ ਬਣ ਗਿਆ ਜ਼ਹਿਰੀਲਾ ਨਾਗ। ਹੇਠਲੇ ਪਤਾਲ ਉਤਰ ਕੇ ਫਰਾਟੇ ਮਾਰਦਾ, ਮਾਰ ਕਿਲਕਾਰੀ ਰਾਤ ਗੁੱਗਾ ਆਇਆ ਬਾਗ ਵਿੱਚ, ਮਾਰਨੇ ਹੈ ਸਾਧ ਵਿੱਧ ਨਾਗ ਨੇ ਬਣਾਈ ਆ। ਹੇਠਲੇ ਪਤਾਲ ਜਾ ਕੇ ਬਹਿ ਗਿਆ ਸ਼ਕਨ ਹੋ ਕੇ, ਇੱਛਾ ਨੂੰ ਧਾਰ ਝੱਟ ਤੇ ਹੀ ਪਲਟਾਈ ਆ। ਮਾਰਿਆ ਫਰਾਟਾ ਉਹਨੇ ਕਹਿਰ ਦਾ ਜ਼ਮੀਨ ਵਿੱਚੋਂ, ਜ਼ਹਿਰ ਨੂੰ ਖਿਲਾਰ ਕਲਾ ਕਲਾ ਨਾਗ ਨੇ ਰਚਾਈ ਆ। ਚੜਿਆ ਬਰੂਦ ਦਾ ਤੂਫਾਨ ਮਨਜੀਤ ਸਿੰਘਾ, ਅੱਗ ਦੀ ਹਨੇਰੀ ਕਾਲੇ ਬਾਗਾਂ ਵੱਲ ਆਈ ਆ। ਲਾ ਰਾਤ ਕੁਏ ਨੇ ਹੇਠਲੇ ਪਤਾਲ ਜਾ ਕੇ ਨਾਗ ਦਾ ਰੂਪ ਧਾਰ ਕੇ ਇੱਕ ਵਾਰੀ ਮਾਰਿਆ ਫਰਾਟਾ ਕਹਿਰ ਦਾ, ਕਾਲੇ ਬਾਗਾਂ ਦੇ ਵਿੱਚ ਅੱਗ ਦੇ ਤੂਫਾਨ ਚੜ੍ਹ ਦਿੱਤੇ ਆ। ਸਾਰੇ ਸਾਧ ਸੁੱਤੇ ਪਏ ਆ, ਗੁੱਗਾ ਪੀਰ ਸੁੱਤਾ ਪਿਆ, ਨੀਲਾ ਘੋੜਾ ਜਾਗਦਾ। ਇੱਕ ਵਾਰੀ ਨੀਲਾ ਘੋੜਾ ਆਵਾਜ਼ਾਂ ਮਾਰ ਕੇ ਗੁੱਗੇ ਪੀਰ ਨੂੰ ਜਗਾਉਂਦਾ ਕਿ ਤੇਰੀ ਬੈਲੀ ਹੋਣ ਲੱਗੀ, ਜਰਾ ਸਾਵਧਾਨ ਹੋ। ਕਿਸ ਤਰ੍ਹਾਂ ਦੱਸਦਾ ਬਈ? ਆ ਨੀਲਾ ਕਹਿੰਦਾ ਜਾਗ ਰਾਣਿਆ ਹੋਸ਼ ਸੰਭਾਲ ਜਰਾ, ਨੀਲਾ ਕਹਿੰਦਾ ਜਾਗ ਰਾਣਿਆ ਹੋਸ਼ ਸੰਭਾਲ ਜਰਾ।
ਨੀਲਾ ਕਹਿੰਦਾ ਜਾਗ ਰਾਣਿਆ ਹੋਸ਼ ਸੰਭਾਲ ਜਰਾ, ਨੀਲਾ ਕਹਿੰਦਾ ਜਾਗ ਰਾਣਿਆ ਹੋਸ਼ ਸੰਭਾਲ ਜਰਾ।
ਲੱਗੀ ਬੈਠੀ ਹੋਣ ਮਾਰ ਕੇ ਵੇਖ ਖਿਆਲ ਜਰਾ, ਲੱਗੀ ਬੈਠੀ ਹੋਣ ਮਾਰ ਕੇ ਵੇਖ ਖਿਆਲ ਜਰਾ।
ਉਹ ਲੱਗੀ ਬੈਂਦੀ ਹੋਣ ਮਾਰ ਕੇ ਵੇਖ ਖਿਆਲ ਜਰਾ, ਲੱਗੀ ਬੈਂਦੀ ਹੋਣ ਮਾਰ ਕੇ ਵੇਖ ਖਿਆਲ ਜਰਾ।
ਲਾਲ ਹੋ ਗਿਆ ਸਾਰਾ, ਲਾਲ ਹੋ ਗਿਆ ਸਾਰਾ ਧਰਤੀ ਤੇ ਅਸਮਾਨ ਕਿਵੇਂ, ਬਾਗਾਂ ਵਿੱਚੋਂ, ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ।
ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ, ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ।
ਕਰ ਲਾ ਮੇਰੇ ਉੱਤੇ ਪੀਰਾ ਤੂੰ ਅਸਵਾਰੀਆ, ਕਰ ਲਾ ਮੇਰੇ ਉੱਤੇ ਪੀਰਾ ਤੂੰ ਅਸਵਾਰੀਆ।
ਕਰ ਲੈ ਮੇਰੇ ਉੱਤੇ ਪੀਰਾ ਤੂੰ ਅਸਵਾਰੀਆ, ਕਰ ਲੈ ਮੇਰੇ ਉੱਤੇ ਪੀਰਾ ਤੂੰ ਅਸਵਾਰੀਆ।
ਬਾਗਾਂ ਵਿੱਚੋਂ ਨਿਕਲ ਜਾਈਏ ਬਾਹਰ ਉਡਾਰੀਆ, ਬਾਗਾਂ ਵਿੱਚੋਂ ਨਿਕਲ ਜਾਈਏ ਬਾਹਰ ਉਡਾਰੀਆ।
ਬਾਗਾਂ ਵਿੱਚੋਂ ਨਿਕਲ ਜਾਈਏ ਬਾਹਰ ਉਡਾਰੀਆ, ਬਾਗਾਂ ਵਿੱਚੋਂ ਨਿਕਲ ਜਾਈਏ ਬਾਹਰ ਉਡਾਰੀਆ।
ਏਦਾਂ ਵੇਖੀ ਬਲਦਾ, ਏਦਾਂ ਵੇਖੀ ਬਲਦਾ ਦੋਹਾਂ ਦਾ ਸ਼ਮਸ਼ਾਨ ਕਿਵੇਂ, ਬਾਗਾਂ ਵਿੱਚੋਂ, ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ।
ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ, ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ।
ਲੈ ਗੁੱਗੇ ਨੂੰ ਨੀਲਾ ਘੋੜਾ ਚੜ੍ਹ ਅਸਮਾਨ ਗਿਆ। ਜਦੋਂ ਅੱਗ ਦੇ ਹਨੇਰ ਚੜੇ ਆਉਂਦੇ ਆ, ਲਾਟਾਂ ਚੜੀਆਂ ਆਉਂਦੀਆਂ, ਤੇ ਗੁੱਗਾ ਪੀਰ ਨੀਲੇ ਘੋੜੇ ਤੇ ਅਸਵਾਰ ਹੋ ਰਿਹਾ ਤੇ ਨੀਲਾ ਘੋੜਾ ਮਾਰ ਕੇ ਉਡਾਰੀ ਅਸਮਾਨਾਂ ਵਿੱਚ ਚਲੇ ਗਿਆ। ਤੇ ਮਗਰੇ ਉਹ ਜਾਦੂਖੋਰ ਨਰ ਦਾ ਰੂਪ ਧਾਰ ਕੇ ਅੱਗ ਵਰਸਾਈ ਜਾਂਦਾ। ਲੈ ਗੁੱਗੇ ਨੂੰ ਨੀਲਾ ਘੋੜਾ ਚੜ੍ਹ ਅਸਮਾਨ ਗਿਆ, ਲੈ ਗੁੱਗੇ ਨੂੰ ਨੀਲਾ ਘੋੜਾ ਚੜ੍ਹ ਅਸਮਾਨ ਗਿਆ।
ਲੈ ਗੁੱਗੇ ਨੂੰ ਨੀਲਾ ਘੋੜਾ ਚੜ੍ਹ ਅਸਮਾਨ ਗਿਆ, ਲੈ ਗੁੱਗੇ ਨੂੰ ਨੀਲਾ ਘੋੜਾ ਚੜ੍ਹ ਅਸਮਾਨ ਗਿਆ।
ਮਗਰੇ ਅੱਗ ਹਨੇਰੀ ਝਾੜੀ ਨਾਲ ਸ਼ੈਤਾਨ ਗਿਆ, ਮਗਰੇ ਅੱਗ ਹਨੇਰੀ ਝਾੜੀ ਨਾਲ ਸ਼ੈਤਾਨ ਗਿਆ।
ਮਗਰੇ ਅੱਗ ਹਨੇਰੀ ਝਾੜੀ ਨਾਲ ਸ਼ੈਤਾਨ ਗਿਆ, ਮਗਰੇ ਅੱਗ ਹਨੇਰੀ ਝਾੜੀ ਨਾਲ ਸ਼ੈਤਾਨ ਗਿਆ।
ਜਾਦੂ ਖੋਰਾਂ ਕੋਲੋਂ, ਜਾਦੂ ਖੋਰਾਂ ਕੋਲੋਂ ਦੱਸ ਬੁਝਾਉਣੀ ਜਾਨ ਕਿਵੇਂ, ਬਾਗਾਂ ਵਿੱਚੋਂ, ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ।
ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ, ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ।
ਗੁੱਗਾ ਪੀਰ ਨੀਲੇ ਘੋੜੇ ਨੂੰ ਕਹਿੰਦਾ, ਨੀਲਿਆ ਘੋੜਿਆ, ਮੈਦਾਨ ਛੱਡ ਕੇ ਭੱਜਣਾ ਮਰਦਾਂ ਨੂੰ ਮਿਹਣਾ ਹੁੰਦਾ ਆ, ਜਰਾ ਰੁਕ, ਆਪਣੇ ਪੈਰ ਥੰਮ ਜਰਾ, ਦੇਖੀਏ ਮਗਰ ਕਿਹਦਾ ਆ ਰਿਹਾ। ਗੁੱਗੇ ਪੀਰ ਨੂੰ ਕਰੋਧ ਚੜ ਗਿਆ, ਕਹਿੰਦਾ ਸਰੜ ਜਰੜ ਸਰੜ ਸਰੜ ਹੈ ਕਟਾਰ ਛੋੜਦਾ, ਮਰੜ ਮਰੜ ਵੈਰੀ ਨੂੰ ਮਰੋੜਦਾ, ਭਰੜ ਭਰੜ ਗੁੱਸਾ ਹੈ ਭੜਕਦਾ, ਵੇ ਟਾਲ ਟਾਲ।
ਜਿਵੇਂ ਮੇਘਰਾਜ ਕੜਕਦਾ। ਉੱਗਿਆ ਯਾਰਾ ਪੀਰ ਨੇ ਰੋਕ ਕੇ ਨੀਲੇ ਘੋੜੇ ਨੂੰ ਸੋਧਿਆ ਆਪਣਾ ਬਿਰਸਮ ਖੰਡਾ ਤੇ ਨਾਗ ਦਾ ਪਿੱਛਾ ਕਿਵੇਂ ਕੀਤਾ ਬਈ? ਇਹ ਰੁਕਿਆ ਕੁੱਕਾ ਪੀਰ ਸੋਧ ਕੇ ਬਿਰਥਮ ਖੰਡੇ ਨੂੰ, ਰੁਕਿਆ ਕੁੱਕਾ ਪੀਰ ਸੋਧ ਕੇ ਬਿਰਥਮ ਖੰਡੇ ਨੂੰ।
ਇਹ ਰੁਕਿਆ ਗੁੱਗਾ ਪੀਰ ਸੋਧ ਕੇ ਬਿਰਸਮ ਖੰਡੇ ਨੂੰ, ਰੁਕਿਆ ਗੁੱਗਾ ਪੀਰ ਸੋਧ ਕੇ ਬਿਰਸਮ ਖੰਡੇ ਨੂੰ।
ਦਾਗ ਲੱਗਣ ਨਹੀਂ ਦੇਣਾ ਸੂਰਮਿਆਂ ਦੇ ਝੰਡੇ ਨੂੰ, ਦਾਗ ਲੱਗਣ ਨਹੀਂ ਦੇਣਾ ਸੂਰਮਿਆਂ ਦੇ ਝੰਡੇ ਨੂੰ।
ਦਾਗ ਲੱਗਣ ਨੀ ਦੇਣਾ ਸੂਰਮਿਆਂ ਦੇ ਝੰਡੇ ਨੂੰ, ਦਾਗ ਲੱਗਣ ਨੀ ਦੇਣਾ ਸੂਰਮਿਆਂ ਦੇ ਝੰਡੇ ਨੂੰ।
ਇਹ ਪੈਂਦਾ ਵੇਖੀ ਸੂਰਮਿਆਂ ਦਾ ਹੁਣ ਘਮਸਾਨ ਕਿਵੇਂ, ਬਾਗਾਂ ਵਿੱਚੋਂ ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ।
ਇਹ ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ, ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ।
ਕਰ ਗੋਰਖ ਨੂੰ ਯਾਦ ਪੀਰ ਨੇ ਵਾਰ ਚਲਾਇਆ ਹੈ, ਕਰ ਗੋਰਖ ਨੂੰ ਯਾਦ ਪੀਰ ਨੇ ਵਾਰ ਚਲਾਇਆ ਹੈ।
ਇਹ ਕਰ ਗੋਰਖ ਨੂੰ ਯਾਦ ਪੀਰ ਨੇ ਵਾਰ ਚਲਾਇਆ ਹੈ, ਕਰ ਗੋਰਖ ਨੂੰ ਯਾਦ ਪੀਰ ਨੇ ਵਾਰ ਚਲਾਇਆ ਹੈ।
ਖੰਡਾ ਦੇ ਵਿੱਚ ਨਾਗ ਦੇ ਦੇਖ ਅਡਾਇਆ ਹੈ, ਖੰਡਾ ਦੇ ਵਿੱਚ ਨਾਗ ਦੇ ਦੇਖ ਅਡਾਇਆ ਹੈ।
ਖੰਡਾ ਮੂੰਹ ਦੇ ਵਿੱਚ ਨਾਗ ਦੇ ਦੇਖ ਅਡਾਇਆ ਹੈ, ਖੰਡਾ ਮੂੰਹ ਦੇ ਵਿੱਚ ਨਾਗ ਦੇ ਦੇਖ ਅਡਾਇਆ ਹੈ।
ਬਾਬਾ ਗੁਰੂ ਜਿਨ੍ਹਾਂ ਦੇ ਮਗਰ, ਗੁਰੂ ਜਿਨ੍ਹਾਂ ਦੇ ਮਗਰ ਉਹਨਾਂ ਦਾ ਹੋਊ ਨੁਕਸਾਨ ਕਿਵੇਂ, ਬਾਗਾਂ ਵਿੱਚੋਂ ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ।
ਇਹ ਬਾਗਾਂ ਵਿੱਚੋਂ ਚੜਿਆ ਆਉਂਦਾ ਵੇਖ ਤੂਫਾਨ ਕਿਵੇਂ, ਬਾਗਾਂ ਵਿੱਚੋਂ ਚੜਿਆ ਆਉਂਦਾ ਵੇਖ ਤੂਫਾਨ ਕਿਵੇਂ।
ਅਜਮਤ ਰਾਗ ਕੌਏ ਦੀ ਕੂਕੇ ਨੇ ਖੋਈ ਆ, ਅਜਮਤ ਰਾਗ ਕੌਏ ਦੀ ਕੂਕੇ ਨੇ ਖੋਈ ਆ।
ਅਜਮਤ ਰਾਗ ਗੋਏ ਦੀ ਕੂਕੇ ਨੇ ਖੋਈ ਆ, ਅਜਮਤ ਰਾਗ ਗੋਏ ਦੀ ਕੂਕੇ ਨੇ ਖੋਈ ਆ।
ਬੁਝ ਗਈ ਬਲਦੀ ਅੱਗ ਸ਼ਾਂਤੀ ਸਾਰੇ ਹੋਈ ਆ, ਬੁਝ ਗਈ ਬਲਦੀ ਅੱਗ ਸ਼ਾਂਤੀ ਸਾਰੇ ਹੋਈ ਆ।
ਬੁਝ ਗਈ ਬਲਦੀ ਅੱਗ ਸ਼ਾਂਤੀ ਸਾਰੇ ਹੋਈ ਆ, ਬੁਝ ਗਈ ਬਲਦੀ ਅੱਗ ਸ਼ਾਂਤੀ ਸਾਰੇ ਹੋਈ ਆ।
ਇਹ ਅੱਗੇ ਦਾ ਮਨਜੀਤ, ਅੱਗੇ ਦਾ ਮਨਜੀਤ ਲਖਾਰੀ ਕਰੇ ਬਿਆਨ ਕਿਵੇਂ, ਬਾਗਾਂ ਵਿੱਚੋਂ ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ।
ਇਹ ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ, ਬਾਗਾਂ ਵਿੱਚੋਂ ਚੜਿਆ ਆਉਂਦਾ ਦੇਖ ਤੂਫਾਨ ਕਿਵੇਂ,
ਇਹ ਬਾਗਾਂ ਵਿੱਚੋਂ ਚੜਿਆ ਆਉਂਦਾ, ਇਹ ਬਾਗਾਂ ਵਿੱਚੋਂ ਚੜਿਆ ਆਉਂਦਾ, ਬਈ ਬਾਗਾਂ ਵਿੱਚੋਂ ਚੜਿਆ ਆਉਂਦਾ,
ਤੂਫਾਨ ਕਿਵੇਂ, ਤੂਫਾਨ ਕਿਵੇਂ, ਭਲੇ ਖਾਣ ਕਿਵੇਂ ਹੋ।
ਜਦੋਂ ਗੁੱਗੇ ਯਾਰਾ ਪੀਰ ਨੇ ਨੀਲੇ ਘੋੜੇ ਨੂੰ ਰੋਕਿਆ ਤੇ ਆਪਣਾ ਪਿੱਠੋਂ ਖੰਡਾ ਸੋਧਿਆ, ਨਾਗ ਦਾ ਪਿੱਛਾ ਕੀਤਾ ਤੇ ਖੰਡਾ ਜਿਹੜਾ ਸੀ ਨਾਗ ਦੇ ਮੂੰਹ ਵਿੱਚ ਅੜਾ ਦਿੱਤਾ। ਉਹਦੀ ਸਾਰੀ ਅਜ਼ਮਤ ਖੋਹ ਲਈ ਤੇ ਅੱਗ ਦੇ ਹਨੇਰੇ ਜਿਹੜੇ ਬੰਦ ਹੋ ਗਏ। ਜਦੋਂ ਅਜ਼ਮਤ ਖੋਹ ਲਈ ਤੇ ਨਾਗ ਨੂੰ ਪਤਾ ਲੱਗ ਗਿਆ ਰਾਠ ਪੂਏ ਨੇ ਮੇਰੀ ਅਜ਼ਮਤ ਖੋਹ ਲਈ ਹੈ। ਕਹਿੰਦਾ ਦੋਸਤ ਜਵਾਈਆ ਥੋੜੀ ਕੁਝ ਰਹਿਣ ਦੇ। ਜਦੋਂ ਦੋਸਤ ਜਵਾਈਆ ਕਿਹਾ, ਗੁੱਗਾ ਪੀਰ ਨੀਲੇ ਘੋੜੇ ਨੂੰ ਕਹਿੰਦਾ ਤੂੰ ਆਪਣਾ ਰਿਸ਼ਤੇਦਾਰ ਲੱਗਦਾ ਹੈ। ਗੁੱਗੇ ਪੀਰ ਨੇ ਆਖਿਆ ਤੂੰ ਅੱਗੇ ਇੱਕ ਫੂਕ ਮਾਰ ਕੇ ਸੱਤ ਆਵੇ ਪਕਾ ਦਿੱਤਾ ਸੀ, ਹੁਣ ਤੂੰ ਸੱਤ ਫੂਕਾਂ ਮਾਰਿਆ ਕਰੇਗਾ ਤਾਂ ਇੱਕ ਘੜਾ ਪੱਕਿਆ ਕਰੂਗਾ, ਇੰਨੀ ਅਜ਼ਮਤ ਤੂੰ ਚੋਰ ਕਰ ਦਿੱਤੀ। ਤੇ ਵਾਪਸ ਹੋ ਗਿਆ ਰਾਠ ਪੂਆ। ਗੁੱਗੇ ਪੀਰ ਦੀ ਨਾਗ ਨੇ ਮਿੰਨਤ ਕੀਤੀ, ਸ਼ਹਿਰ ਵੱਲ ਨੂੰ ਹਾਰ ਕੇ ਚੱਲਿਆ ਈ, ਤੁਰਿਆ ਜਾਂਦਾ ਬੜੇ ਅਫਸੋਸ ਅੰਦਰ ਬੱਤੀ ਮੋਮਬੱਤੀ ਵਾਂਗਣਾ ਢਲਿਆ ਈ, ਕਰਨਾ ਹੋਰ ਸੀ ਬਣ ਗਿਆ ਹੋਰ ਅੱਗੋਂ, ਬਾਰ ਸਾਧਾਂ ਦਾ ਗਿਆ ਨਾ ਝੱਲਿਆ ਈ, ਅਟਲੋਂ ਬਿਨਾ ਮਨਜੀਤ ਹੈ ਖੂਹ ਖਾਲੀ ਤੇ ਸਾਗਰ ਕਲਾ ਦਾ ਗਿਆ ਨਾ ਠੱਲਿਆ ਈ। ਕਹਿੰਦਾ ਭਾਂਡਾ ਛੋਟਾ ਅਜ਼ਮਤ ਜ਼ਿਆਦੀ ਤੈਨੂੰ ਪਚੀ ਨਾ। ਰਾਠ ਪੂਆ ਜਦੋਂ ਰਾਜੇ ਸ਼ੀਂਹ ਦੇ ਕਚਹਿਰੀ ਵਿੱਚ ਜਾ ਕੇ ਪੇਸ਼ ਹੋਇਆ, ਦੱਸਦਾ ਕਹਿੰਦੇ ਰਾਠ ਪੂਆ ਆਖਦਾ ਨਤਾਣਾ ਹੋ ਕੇ ਬਾਦਸ਼ਾਹ, ਕਰਕੇ ਧਿਆਨ ਰਾਜਾ ਸੁਣੀ ਮੇਰੀ ਬਾਤ, ਚਾਰੇ ਸੀ ਚਲਾਏ ਬੜੇ ਚੱਲਿਆ ਨਾ ਕੋਈ ਮੇਰਾ, ਆ ਗਿਆ ਮੁਹਾਨੇ ਮੈਂ ਤਾਂ ਕੋਲੋਂ ਕਰਾਂ ਬਾਤ, ਪੁੱਤਰੀ ਦਾ ਡੋਲਾ ਦੇ ਦੇ ਗੁੱਗੇ ਨੂੰ ਸਬਰ ਨਾਲ, ਗੁੱਗੇ ਨਾਲ ਲੜੂ ਜਿਹੜਾ ਖੱਟੂ ਨਾ ਵਫਾਤ ਨੂੰ, ਕਹੇ ਮਨਜੀਤ ਗੁੱਗਾ ਚੇਲਾ ਗੁਰੂ ਗੋਰਖ ਦਾ, ਦੇਵਤਾ ਪੁਰੀ ਵੀ ਉਹਦੀ ਕਰੇ ਹਮਦਾਤ। ਰਾਜਨ ਸਿੱਲੀਆ ਦਾ ਡੋਲਾ ਦੇ ਦੇ ਗੁੱਗੇ ਪੀਰ ਨੂੰ, ਨਹੀਂ ਤੇ ਤੇਰਾ ਨਗਰ ਜਿਹੜਾ ਗਰਕ ਕਰ ਦੇਣਾ। ਇਹ ਗੱਲ ਸੁਣ ਕੇ ਰਾਠ ਪੂਏ ਦਾ ਪੁੱਤ ਰਾਠ ਫਕੀਰ ਉੱਠਿਆ ਸੁਰਤ ਸੰਭਾਲ, ਕਹਿੰਦਾ ਗੁੱਗੇ ਪੀਰ ਨੂੰ ਮਾਰਨ ਦਾ ਤਰੀਕਾ ਹੋ ਰਿਹਾ, ਉਹ ਤੁਹਾਡੇ ਕਿਸੇ ਦੇ ਯਾਦ ਨਹੀਂ। ਪਹਿਲਾਂ ਮੈਂ ਉਹਦਾ ਨੀਲਾ ਘੋੜਾ ਮਾਰਾਂ ਜਿਹੜਾ ਲੈ ਕੇ ਉੱਡ ਜਾਂਦਾ। ਤੇ ਰਾਠ ਫਕੀਰ ਮੰਜ਼ਲਾਂ ਮਾਰਦਾ ਹੋਇਆ ਕਾਲੇ ਬਾਗਾਂ ਵਿੱਚ ਆ ਗਿਆ। ਨਾਗ ਦਾ ਰੂਪ ਧਾਰ ਕੇ ਨੀਲੇ ਘੋੜੇ ਦੇ ਥੱਲੇ ਬਹਿ ਗਿਆ। ਕਹਿੰਦਾ ਨੀਲਾ ਘੋੜਾ ਕਿ ਅੱਖ ਫੜ ਕੇ ਤੇ ਮੈਂ ਡੰਗ ਮਾਰ ਕੇ ਖਤਮ ਕਰ ਦਿਆਂ। ਉਧਰ ਨੀਲੇ ਘੋੜੇ ਨੂੰ ਖਬਰ ਹੋ ਗਈ ਕਿ ਮੈਨੂੰ ਮਾਰਨ ਵਾਲਾ ਆ ਗਿਆ। ਨੀਲਾ ਘੋੜਾ ਸੋਚਦਾ, ਕਹਿੰਦਾ ਜੇ ਨਾਗ ਅੱਖ ਫੜ ਕੇ ਤੇ ਮੈਂ ਪੈਰ ਚੱਕ ਕੇ ਇਹਦੀ ਸਿਰੀ ਤੇ ਰੱਖ ਕੇ ਇਹਨੂੰ ਪੀਹ ਕੇ ਰੱਖ ਦਿਆਂ। ਲਾ ਦੋਵੇਂ ਸੂਰਵੀਰ ਆਪੋ ਆਪਣੇ ਦਾਅ ਲਾਉਂਦੇ, ਭਲਾ ਵੀ ਕਿਹਦਾ ਲੱਗਦਾ ਬਈ।
ਰਾਤ ਪੀਰ ਸੂਰਮਾ ਭਰਿਆ ਬੜੇ ਹੰਕਾਰ ਦਾ, ਰਾਤ ਪੀਰ ਸੂਰਮਾ ਭਰਿਆ ਬੜੇ ਹੰਕਾਰ ਦਾ।
ਰੱਖ ਪੀਰ ਸੂਰਮਾ ਭਰਿਆ ਬੜੇ ਹੰਕਾਰ ਦਾ, ਰੱਖ ਪੀਰ ਸੂਰਮਾ ਭਰਿਆ ਬੜੇ ਹੰਕਾਰ ਦਾ।
ਰਾਤ ਪੀਰ ਸੂਰਮਾ ਭਰਿਆ ਬੜੇ ਹੰਕਾਰ ਦਾ, ਬਣ ਕੇ ਨਾਗ ਜ਼ਹਿਰੀਲਾ ਨੀਲੇ ਦੇ ਕੋਲ ਆਇਆ।
ਬਣ ਕੇ ਨਾਗ ਜ਼ਹਿਰੀਲਾ ਨੀਲੇ ਦੇ ਕੋਲ ਆਇਆ, ਬਣ ਕੇ ਨਾਗ ਜ਼ਹਿਰੀਲਾ ਨੀਲੇ ਦੇ ਕੋਲ ਆਇਆ।
ਟਿਕਾ ਕੇ ਬਹਿ ਗਿਆ ਥੱਲੇ ਨੀਲੇ ਘੋੜੇ ਦੇ, ਨਿਗਾਹ ਟਿਕਾ ਕੇ ਬਹਿ ਗਿਆ ਥੱਲੇ ਨੀਲੇ ਘੋੜੇ ਦੇ।
ਨਿਗਾਹ ਟਿਕਾ ਕੇ ਬਹਿ ਗਿਆ ਥੱਲੇ ਨੀਲੇ ਘੋੜੇ ਦੇ, ਨਿਗਾਹ ਟਿਕਾ ਕੇ ਬਹਿ ਗਿਆ ਥੱਲੇ ਨੀਲੇ ਘੋੜੇ ਦੇ।
ਕਰ ਦੂੰ ਖਤਮ ਇਸ ਨੂੰ ਜਦ ਮੈਂ ਡੰਗ ਚਲਾਇਆ, ਕਰ ਦੂੰ ਖਤਮ ਇਸ ਨੂੰ ਜਦ ਮੈਂ ਡੰਗ ਚਲਾਇਆ।
ਕਰ ਦੂੰ ਖਤਮ ਇਸ ਨੂੰ ਜਦ ਮੈਂ ਡੰਗ ਚਲਾਇਆ, ਕਰ ਦੂੰ ਖਤਮ ਇਸ ਨੂੰ ਜਦ ਮੈਂ ਡੰਗ ਚਲਾਇਆ।
ਨੀਲੇ ਘੋੜੇ ਨੂੰ ਸੀ ਖਬਰਾਂ ਹੋਈਆਂ ਨਾਗ ਦੀਆਂ, ਨੀਲੇ ਘੋੜੇ ਨੂੰ ਸੀ ਖਬਰਾਂ ਹੋਈਆਂ ਨਾਗ ਦੀਆਂ।
ਨੀਲੇ ਘੋੜੇ ਨੂੰ ਸੀ ਖਬਰਾਂ ਹੋਈਆਂ ਨਾਗ ਦੀਆਂ, ਨੀਲੇ ਘੋੜੇ ਨੂੰ ਸੀ ਖਬਰਾਂ ਹੋਈਆਂ ਨਾਗ ਦੀਆਂ।
ਚਾਰ ਸੁੰਬ ਕੱਟ ਕੇ ਫੜਿਆ ਤੁਲਕਣ ਜਾਇਆ, ਚਾਰ ਸੁੰਬ ਕੱਟ ਕੇ ਫੜਿਆ ਤੁਲਕਣ ਜਾਇਆ।
ਚਾਰ ਸੁੰਬ ਕੱਟ ਕੇ ਫੜਿਆ ਤੁਲਕਣ ਜਾਇਆ, ਚਾਰ ਸੁੰਬ ਕੱਟ ਕੇ ਫੜਿਆ ਤੁਲਕਣ ਜਾਇਆ।
ਨਜ਼ਰਾਂ ਮਿਲੀਆਂ ਨੇਤਰ ਨਹੀਂ ਚਮਕਦੇ ਵੀਰਾਂ ਦੇ। ਨੀਲਾ ਘੋੜਾ ਨਾਗ ਵੱਲ ਦੇਖਦਾ ਤੇ ਨਾਗ ਨੀਲੇ ਘੋੜੇ ਵੱਲ ਦੇਖਦਾ। ਵੀ ਨਾਗ ਕਹਿੰਦਾ ਜੇ ਨੀਲੇ ਘੋੜੇ ਦੀ ਅੱਖ ਫੜ ਕੇ ਤੇ ਮੈਂ ਡੰਗ ਮਾਰ ਕੇ ਖਤਮ ਕਰ ਦਿਆਂ। ਨੀਲਾ ਘੋੜਾ ਕਹਿੰਦਾ ਜੇ ਨਾਗ ਦੀ ਅੱਖ ਪਰੇ ਹੋਵੇ ਤਾਂ ਮੈਂ ਸਿਰੀ ਰੱਖ ਕੇ ਇਹਨੂੰ ਸਿਰੀ ਤੇ ਪੈਰ ਰੱਖ ਕੇ ਪੀਹ ਦਿਆਂ, ਖਤਮ ਕਰ ਦਿਆਂ। ਨਜ਼ਰਾਂ ਮਿਲੀਆਂ ਨੇਤਰ ਨਹੀਂ ਚਮਕਦੇ ਵੀਰਾਂ ਦੇ, ਨਜ਼ਰਾਂ ਮਿਲੀਆਂ ਨੇਤਰ।